ਬਾਬਾ ਵਡਭਾਗ ਸਿੰਘ ਮੇੜੀ ਵਿਖੇ ਵੱਡਾ ਹਾਦਸਾ, ਡਿੱਗੀ ਪਹਾੜੀ, 2 ਦੀ ਮੌਤ, 7 ਹੋਏ ਜ਼ਖਮੀ। ਜਲੰਧਰ ਤੇ ਫਰੀਦਕੋਟ ਦੇ ਹਨ ਮ੍ਰਿਤਕ। ਚਰਨਗੰਗਾ 'ਚ ਸਵੇਰੇ 5 ਵਜੇ ਸ਼ਰਧਾਲੂ ਕਰ ਰਹੇ ਸੀ ਇਸ਼ਨਾਨ ਤੇ ਡਿੱਗੀ ਪਹਾੜੀ। ਉਸ ਵੇਲੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਅੰਬ ਵਿਖੇ ਸਥਿਤ ਗੁਰਦੁਆਰਾ ਸ੍ਰੀ ਬਾਬਾ ਵਡਭਾਗ ਸਿੰਘ ਮੇੜੀ ਵਿਖੇ ਵੱਡਾ ਹਾਦਸਾ ਹੋਇਆ, ਜਦੋਂ ਸਵੇਰੇ 5 ਵਜੇ ਸ਼ਰਧਾਲੂ ਚਰਨਗੰਗਾ ਦੇ ਵਿੱਚ ਇਸ਼ਨਾਨ ਕਰ ਰਹੇ ਸੀ ਤੇ ਪਹਾੜੀ ਤੋਂ ਲੈਂਡਸਲਾਈਡ ਹੋਈ ਤੇ ਉਸ ਦੇ ਚਲਦਿਆਂ 2 ਪੰਜਾਬ ਦੇ ਬੰਦਿਆਂ ਦੀ ਮੌਤ ਹੋ ਗਈ ਤੇ 7 ਲੋਕ ਇਸ ਦਰਮਿਆਨ ਜ਼ਖਮੀ ਹੋ ਗਏ। ਮ੍ਰਿਤਕਾਂ ਦੀ ਪਹਿਚਾਣ ਜਲੰਧਰ ਤੇ ਫਰੀਦਕੋਟ ਦੇ ਸ਼ਰਧਾਲੂਆਂ ਵਜੋਂ ਕੀਤੀ ਗਈ। ਬਾਬਾ ਵਡਭਾਗ ਸਿੰਘ ਮੇੜੀ ਵਿਖੇ ਵੱਡਾ ਹਾਦਸਾ, ਡਿੱਗੀ ਪਹਾੜੀ, 2 ਦੀ ਮੌਤ, 7 ਹੋਏ ਜ਼ਖਮੀ। ਜਲੰਧਰ ਤੇ ਫਰੀਦਕੋਟ ਦੇ ਹਨ ਮ੍ਰਿਤਕ। ਚਰਨਗੰਗਾ 'ਚ ਸਵੇਰੇ 5 ਵਜੇ ਸ਼ਰਧਾਲੂ ਕਰ ਰਹੇ ਸੀ ਇਸ਼ਨਾਨ ਤੇ ਡਿੱਗੀ ਪਹਾੜੀ। ਉਸ ਵੇਲੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਅੰਬ ਵਿਖੇ ਸਥਿਤ ਗੁਰਦੁਆਰਾ ਸ੍ਰੀ ਬਾਬਾ ਵਡਭਾਗ ਸਿੰਘ ਮੇੜੀ ਵਿਖੇ ਵੱਡਾ ਹਾਦਸਾ ਹੋਇਆ, ਜਦੋਂ ਸਵੇਰੇ 5 ਵਜੇ ਸ਼ਰਧਾਲੂ ਚਰਨਗੰਗਾ ਦੇ ਵਿੱਚ ਇਸ਼ਨਾਨ ਕਰ ਰਹੇ ਸੀ ਤੇ ਪਹਾੜੀ ਤੋਂ ਲੈਂਡਸਲਾਈਡ ਹੋਈ ਤੇ ਉਸ ਦੇ ਚਲਦਿਆਂ 2 ਪੰਜਾਬ ਦੇ ਬੰਦਿਆਂ ਦੀ ਮੌਤ ਹੋ ਗਈ ਤੇ 7 ਲੋਕ ਇਸ ਦਰਮਿਆਨ ਜ਼ਖਮੀ ਹੋ ਗਏ। ਮ੍ਰਿਤਕਾਂ ਦੀ ਪਹਿਚਾਣ ਜਲੰਧਰ ਤੇ ਫਰੀਦਕੋਟ ਦੇ ਸ਼ਰਧਾਲੂਆਂ ਵਜੋਂ ਕੀਤੀ ਗਈ। ਬਾਬਾ ਵਡਭਾਗ ਸਿੰਘ ਮੇੜੀ ਵਿਖੇ ਵੱਡਾ ਹਾਦਸਾ, ਡਿੱਗੀ ਪਹਾੜੀ, 2 ਦੀ ਮੌਤ, 7 ਹੋਏ ਜ਼ਖਮੀ। ਜਲੰਧਰ ਤੇ ਫਰੀਦਕੋਟ ਦੇ ਹਨ ਮ੍ਰਿਤਕ। ਚਰਨਗੰਗਾ 'ਚ ਸਵੇਰੇ 5 ਵਜੇ ਸ਼ਰਧਾਲੂ ਕਰ ਰਹੇ ਸੀ ਇਸ਼ਨਾਨ ਤੇ ਡਿੱਗੀ ਪਹਾੜੀ। ਉਸ ਵੇਲੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਅੰਬ ਵਿਖੇ ਸਥਿਤ ਗੁਰਦੁਆਰਾ ਸ੍ਰੀ ਬਾਬਾ ਵਡਭਾਗ ਸਿੰਘ ਮੇੜੀ ਵਿਖੇ ਵੱਡਾ ਹਾਦਸਾ ਹੋਇਆ, ਜਦੋਂ ਸਵੇਰੇ 5 ਵਜੇ ਸ਼ਰਧਾਲੂ ਚਰਨਗੰਗਾ ਦੇ ਵਿੱਚ ਇਸ਼ਨਾਨ ਕਰ ਰਹੇ ਸੀ ਤੇ ਪਹਾੜੀ ਤੋਂ ਲੈਂਡਸਲਾਈਡ ਹੋਈ ਤੇ ਉਸ ਦੇ ਚਲਦਿਆਂ 2 ਪੰਜਾਬ ਦੇ ਬੰਦਿਆਂ ਦੀ ਮੌਤ ਹੋ ਗਈ ਤੇ 7 ਲੋਕ ਇਸ ਦਰਮਿਆਨ ਜ਼ਖਮੀ ਹੋ ਗਏ। ਮ੍ਰਿਤਕਾਂ ਦੀ ਪਹਿਚਾਣ ਜਲੰਧਰ ਤੇ ਫਰੀਦਕੋਟ ਦੇ ਸ਼ਰਧਾਲੂਆਂ ਵਜੋਂ ਕੀਤੀ ਗਈ ਹੈ। ਬਾਬਾ ਵਡਭਾਗ ਸਿੰਘ ਮੇੜੀ ਵਿਖੇ ਵੱਡਾ ਹਾਦਸਾ, ਡਿੱਗੀ ਪਹਾੜੀ, 2 ਦੀ ਮੌਤ, 7 ਹੋਏ ਜ਼ਖਮੀ। ਜਲੰਧਰ ਤੇ ਫਰੀਦਕੋਟ ਦੇ ਹਨ ਮ੍ਰਿਤਕ। ਚਰਨਗੰਗਾ 'ਚ ਸਵੇਰੇ 5 ਵਜੇ ਸ਼ਰਧਾਲੂ ਕਰ ਰਹੇ ਸੀ ਇਸ਼ਨਾਨ ਤੇ ਡਿੱਗੀ ਪਹਾੜੀ। ਉਸ ਵੇਲੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਅੰਬ ਵਿਖੇ ਸਥਿਤ ਗੁਰਦੁਆਰਾ ਸ੍ਰੀ ਬਾਬਾ ਵਡਭਾਗ ਸਿੰਘ ਮੇੜੀ ਵਿਖੇ ਵੱਡਾ ਹਾਦਸਾ ਹੋਇਆ, ਜਦੋਂ ਸਵੇਰੇ 5 ਵਜੇ ਸ਼ਰਧਾਲੂ ਚਰਨਗੰਗਾ ਦੇ ਵਿੱਚ ਇਸ਼ਨਾਨ ਕਰ ਰਹੇ ਸੀ ਤੇ ਪਹਾੜੀ ਤੋਂ ਲੈਂਡਸਲਾਈਡ ਹੋਈ ਤੇ ਉਸ ਦੇ ਚਲਦਿਆਂ 2 ਪੰਜਾਬ ਦੇ ਬੰਦਿਆਂ ਦੀ ਮੌਤ ਹੋ ਗਈ ਤੇ 7 ਲੋਕ ਇਸ ਦਰਮਿਆਨ ਜ਼ਖਮੀ ਹੋ ਗਏ। ਮ੍ਰਿਤਕਾਂ ਦੀ ਪਹਿਚਾਣ ਜਲੰਧਰ ਤੇ ਫਰੀਦਕੋਟ ਦੇ ਸ਼ਰਧਾਲੂਆਂ ਵਜੋਂ ਕੀਤੀ ਗਈ ਹੈ।
ਬਾਬਾ ਵਡਭਾਗ ਸਿੰਘ ਮੇੜੀ ਵਿਖੇ ਵੱਡਾ ਹਾਦਸਾ, ਡਿੱਗੀ ਪਹਾੜੀ, 2 ਦੀ ਮੌਤ, 7 ਹੋਏ ਜ਼ਖਮੀ। ਜਲੰਧਰ ਤੇ ਫਰੀਦਕੋਟ ਦੇ ਹਨ ਮ੍ਰਿਤਕ। ਚਰਨਗੰਗਾ 'ਚ ਸਵੇਰੇ 5 ਵਜੇ ਸ਼ਰਧਾਲੂ ਕਰ ਰਹੇ ਸੀ ਇਸ਼ਨਾਨ ਤੇ ਡਿੱਗੀ ਪਹਾੜੀ। ਉਸ ਵੇਲੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਅੰਬ ਵਿਖੇ ਸਥਿਤ ਗੁਰਦੁਆਰਾ ਸ੍ਰੀ ਬਾਬਾ ਵਡਭਾਗ ਸਿੰਘ ਮੇੜੀ ਵਿਖੇ ਵੱਡਾ ਹਾਦਸਾ ਹੋਇਆ, ਜਦੋਂ ਸਵੇਰੇ 5 ਵਜੇ ਸ਼ਰਧਾਲੂ ਚਰਨਗੰਗਾ ਦੇ ਵਿੱਚ ਇਸ਼ਨਾਨ ਕਰ ਰਹੇ ਸੀ ਤੇ ਪਹਾੜੀ ਤੋਂ ਲੈਂਡਸਲਾਈਡ ਹੋਈ ਤੇ ਉਸ ਦੇ ਚਲਦਿਆਂ ਦੋ ਪੰਜਾਬ ਦੇ ਬੰਦਿਆਂ ਦੀ ਮੌਤ ਹੋ ਗਈ ਤੇ 7 ਲੋਕ ਇਸ ਦਰਮਿਆਨ ਜ਼ਖਮੀ ਹੋ ਗਏ। ਮ੍ਰਿਤਕਾਂ ਦੀ ਪਹਿਚਾਣ ਜਲੰਧਰ ਤੇ ਫਰੀਦਕੋਟ ਦੇ ਸ਼ਰਧਾਲੂਆਂ ਵਜੋਂ ਕੀਤੀ ਗਈ।